ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਆਪਾਂ ਨੂੰ ਜ਼ਿੰਦਗੀ ਵਿੱਚ ਬਹੁਤ ਕੁਝ ਸਿਖਾਉਂਦੀਆਂ ਹਨ। ਪੂਰੀ ਸਾਖੀ ਸੁਣ ਕੇ ਆਪਾਂ ਨੂੰ ਇੱਕ ਬੜੀ ਵੱਡੀ ਸਿੱਖ ਮਿਲਦੀ ਹੈ, ਸਿੱਖਿਆ ਮਿਲਦੀ ਹੈ। ਅੱਜ ਦੀ ਜਿਹੜੀ ਸਾਖੀ ਹੈ, ਉਹ ਹੈ ਇੱਕ ਗਰੀਬ ਸਿੱਖ ਦੀ, ਤੇ ਗੁਰੂ ਨਾਨਕ ਦੇਵ ਜੀ ਨੇ ਉਹਦਾ ਘਰ ਤੋੜ ਕੇ ਸਾੜ ਦਿੱਤਾ ਸੀ ਤੇ ਉਹਦੇ ਬਰਤਨ ਭਾਂਡੇ ਸਭ ਤੋੜ ਦਿੱਤੇ ਸੀ। ਇਹ ਸਾਖੀ ਇੱਕ ਤਰਖਾਣ ਸਿੱਖ ਦੀ ਹੈ। ਸੋ ਸਾਖੀ ਨੂੰ ਪੂਰੀ ਸੁਣਿਆ ਕਰੋ, ਉਸ ਤੋਂ ਬਾਅਦ ਹੀ ਆਪਾਂ ਨੂੰ ਪਤਾ ਲੱਗਦਾ ਹੈ ਕਿ ਸਾਖੀ ਦਾ ਮਤਲਬ ਕੀ ਹੈ। ਸੋ ਆਓ ਸਾਧ ਸੰਗਤ ਜੀ, ਆਪਾਂ ਸਾਖੀ ਸਰਵਣ ਕਰੀਏ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਨੂੰ ਤਾਰਦੇ ਤਾਰਦੇ, ਇਸ ਸੰਸਾਰ ਦੀ ਯਾਤਰਾ ਕਰਦੇ ਹੋਏ ਉਹਨਾਂ ਦੇ ਸਾਥੀ, ਉਹਨਾਂ ਦੇ ਨਾਲ ਉਹਨਾਂ ਦੇ ਸੇਵਕ ਭਾਈ ਮਰਦਾਨਾ ਜੀ, ਜੋ ਉਹਨਾਂ ਦੇ ਰਬਾਬੀ ਹਨ, ਉਹਨਾਂ ਦੇ ਨਾਲ ਰਬਾਬ ਵਜਾਉਣ ਦੀ ਸੇਵਾ ਕਰਦੇ ਹਨ। ਸੰਗਤ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਚੱਲਦੇ ਚੱਲਦੇ ਅੱਜ ਇੱਕ ਪਹਾੜੀ ਇਲਾਕੇ ਵਿੱਚ ਪਹੁੰਚੇ ਹਨ, ਜੋ ਆਸੇ-ਪਾਸੇ ਸੁਨਸਾਨ ਜਗ੍ਹਾ ਹੈ, ਆਸੇ-ਪਾਸੇ ਕੋਈ ਪਿੰਡ ਨਹੀਂ ਨਜ਼ਰ ਆਉਂਦਾ, ਪਰ ਇੱਕ ਪਾਸੇ ਛੋਟਾ ਜਿਹਾ ਤਲਾਬ ਹੈ, ਉਹਦੇ ਕੋਲੇ ਇੱਕ ਵੱਡਾ ਰੁੱਖ ਹੈ। ਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਚੱਲ ਆਪਾਂ ਉੱਥੇ ਜਾ ਕੇ ਥੋੜ੍ਹੀ ਦੇਰ ਵਿਸ਼ਰਾਮ ਕਰਾਂਗੇ, ਉਸ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ। ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਰੁੱਖ ਥੱਲੇ ਆਪਣਾ ਆਸਣ ਕਰਕੇ ਬੈਠ ਗਏ। ਸੰਗਤ ਜੀਓ, ਗੁਰੂ ਨਾਨਕ ਦੇਵ ਜੀ ਨੇ ਉੱਥੇ ਇਸ਼ਨਾਨ ਕੀਤਾ ਹੈ ਤੇ ਅੱਖਾਂ ਬੰਦ ਕਰਕੇ ਸਮਾਧੀ ਲਗਾ ਕੇ ਬੈਠ ਗਏ ਹਨ। 2 ਦਿਨ ਤੱਕ ਗੁਰੂ ਪਾਤਸ਼ਾਹ ਉੱਥੇ ਹੀ ਸਮਾਧੀ ਲਾ ਕੇ ਬੈਠੇ ਰਹੇ ਸੰਗਤ ਜੀ। ਪਰ ਮਰਦਾਨਾ ਬੜਾ ਪਰੇਸ਼ਾਨ ਹੈ, ਕਿਉਂਕਿ ਉਹਨੂੰ ਭੁੱਖ ਨੇ ਬੜਾ ਸਤਾਇਆ ਹੈ। ਉੱਥੇ ਆਸੇ-ਪਾਸੇ ਕੋਈ ਪਿੰਡ ਨਹੀਂ ਹੈ ਜਿੱਥੋਂ ਉਹ ਪ੍ਰਸ਼ਾਦਾ ਮੰਗ ਕੇ ਛਕ ਸਕੇ, ਪਰ ਉਹਦੇ ਕੋਲੇ ਇੱਕ ਪਾਣੀ ਦੀ ਅਵਸਥਾ ਹੈ, ਉਹ ਉੱਥੋਂ ਪਾਣੀ ਪੀ ਕੇ ਆਪਣਾ ਗੁਜ਼ਾਰਾ ਕਰ ਰਿਹਾ ਹੈ ਸੰਗਤ ਜੀ।
ਜਦੋਂ ਗੁਰੂ ਜੀ ਨੇ 2 ਦਿਨਾਂ ਬਾਅਦ ਆਪਣੇ ਨੇਤਰ ਖੋਲ੍ਹੇ ਹੈ ਤੇ ਸਾਹਮਣੇ ਖੜਾ ਹੈ ਭਾਈ ਮਰਦਾਨਾ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਐਦਾਂ ਦੀ ਸ਼ਕਲ ਕਿਉਂ ਬਣਾਈ ਹੈ? ਕਿਉਂ ਇੰਨਾ ਪਰੇਸ਼ਾਨ ਹੈ? ਉਹ ਕਹਿਣ ਲੱਗਿਆ, ਮਹਾਰਾਜ, ਤੁਹਾਨੂੰ ਤਾਂ ਭੁੱਖ ਤੇ ਨਾਲ ਕੋਈ ਮਤਲਬ ਨਹੀਂ ਹੈ ਪਾਤਸ਼ਾਹ, ਤੁਸੀਂ ਤਾਂ 2 ਦਿਨ ਤੋਂ ਨੇਤਰ ਬੰਦ ਕਰਕੇ ਸਮਾਧੀ ਵਿੱਚ ਬੈਠੇ ਹੋ ਮਹਾਰਾਜ। ਪਰ ਮਹਾਰਾਜ, ਮੈਂ ਇੱਥੇ ਭੁੱਖ ਨਾਲ ਮਰ ਰਿਹਾ ਹਾਂ, ਪਾਣੀ ਪੀ ਕੇ ਹੀ ਗੁਜ਼ਾਰਾ ਕਰੀ ਜਾਨਾ ਮਹਾਰਾਜ। ਜਾਂ ਤਾਂ ਮੇਰੀ ਭੁੱਖ ਦਾ ਕੋਈ ਨਿਵਾਰਨ ਕਰੋ ਪਾਤਸ਼ਾਹ, ਨਹੀਂ ਤਾਂ ਮੈਨੂੰ ਮਹਾਰਾਜ ਛੁੱਟੀ ਦਿਓ, ਮੈਂ ਆਪਣੇ ਘਰ ਜਾਵਾਂ। ਉਸ ਵੇਲੇ ਗੁਰੂ ਪਾਤਸ਼ਾਹ ਕਹਿਣ ਲੱਗੇ, ਚੱਲ ਮਰਦਾਨਿਆ, ਆਪਾਂ ਅੱਗੇ ਚੱਲਦੇ ਹਾਂ। ਜਦੋਂ ਗੁਰੂ ਪਾਤਸ਼ਾਹ ਉੱਥੋਂ ਤੁਰੇ ਜਾਂਦੇ ਹਨ ਸੰਗਤ ਜੀ, ਥੋੜੀ ਦੂਰ ਜਦੋਂ ਪਹੁੰਚੇ ਹਨ ਤੇ ਸਾਹਮਣੇ ਇੱਕ ਪਿੰਡ ਨਜ਼ਰ ਆਉਂਦਾ ਹੈ। ਮਰਦਾਨਾ ਵੇਖ ਕੇ ਬੜਾ ਖੁਸ਼ ਹੁੰਦਾ ਹੈ ਤੇ ਕਹਿਣ ਲੱਗਿਆ, ਮਹਾਰਾਜ, ਉਹ ਦੇਖੋ ਸਾਹਮਣੇ ਇੱਕ ਨਗਰ ਨਜ਼ਰ ਆਉਂਦਾ ਹੈ, ਚਲੋ ਆਪਾਂ ਉੱਥੇ ਚੱਲੀਏ ਤੇ ਉੱਥੇ ਜਾ ਕੇ ਆਪਾਂ ਕੁਛ ਲੰਗਰ ਪ੍ਰਸ਼ਾਦਾ ਛਕਾਂਗੇ, ਆਪਣੀ ਭੁੱਖ ਮਿਟਾਵਾਂਗੇ। ਗੁਰੂ ਮਹਾਰਾਜ ਕਹਿਣ ਲੱਗੇ, ਚੱਲ ਮਰਦਾਨਿਆ, ਚੱਲ ਫਿਰ ਆਪਾਂ ਉੱਥੇ ਹੀ ਚੱਲਦੇ ਆਂ। ਜਦੋਂ ਗੁਰੂ ਜੀ ਉਸ ਪਿੰਡ ਤੋਂ ਬਾਹਰ ਜਾ ਕੇ ਬੈਠ ਗਏ ਤੇ ਉਹ ਪਿੰਡ ਹੈ ਇੱਕ ਤਰਖਾਣਾਂ ਦਾ ਪਿੰਡ ਹੈ, ਉੱਥੇ ਤਰਖਾਣਾਂ ਦੇ ਬੜੇ ਘਰ ਹਨ। ਉਹਨਾਂ ਵਿੱਚੋਂ ਇੱਕ ਬੜਾ ਪ੍ਰੇਮੀ ਹੈ, ਸਾਧੂਆਂ ਦੀ ਸੇਵਾ ਕਰਨ ਵਾਲਾ ਹੈ, ਨਾਮ ਸਿਮਰਨ ਕਰਨ ਵਾਲਾ ਹੈ, ਸ਼ਰਧਾ ਵਾਲਾ ਹੈ, ਪਰ ਉਹ ਬੜਾ ਗਰੀਬ ਸਿੱਖ ਹੈ। ਉਹਦੇ ਕੋਲੇ ਆਪਣਾ ਘਰ ਨਹੀਂ ਹੈ। ਉਹਨੇ ਇੱਕ ਆਪਣੀ ਕਾਨਿਆਂ ਦੀ ਕੁੱਲੀ ਕਹਿ ਲਈਏ ਜਾਂ ਇੱਕ ਛੰਨ ਪਾਈ ਹੋਈ ਹੈ। ਉਹਨੇ ਵੇਖਿਆ ਕਿ ਪਿੰਡ ਤੋਂ ਬਾਹਰ ਕੋਈ ਸਾਧੂ ਫਕੀਰ ਬੈਠੇ ਹਨ, ਕਿਉਂ ਨਾ ਮੈਂ ਇਹਨਾਂ ਦੀ ਸੇਵਾ ਕਰ ਲਵਾਂ। ਉਹ ਜਦੋਂ ਗੁਰੂ ਜੀ ਦੇ ਕੋਲ ਗਿਆ ਹੈ ਤੇ ਜਾ ਕੇ ਕਹਿਣ ਲੱਗਾ, ਮਹਾਰਾਜ, ਤੁਸੀਂ ਮੁਸਾਫਿਰ ਲੱਗਦੇ ਹੋ, ਮੇਰਾ ਮਨ ਕਰਦਾ ਹੈ ਕਿ ਮੈਂ ਤੁਹਾਡੀ ਸੇਵਾ ਕਰਾਂ। ਉਹ ਕਹਿਣ ਲੱਗਿਆ, ਮਹਾਰਾਜ, ਤੁਸੀਂ ਮੇਰੇ ਘਰ ਚੱਲੋ, ਮੈਂ ਤੁਹਾਡੀ ਸੇਵਾ ਕਰਨੀ ਹੈ। ਤੇ ਭਾਈ ਮਰਦਾਨਾ ਕਹਿਣ ਲੱਗਿਆ, ਮਹਾਰਾਜ, ਚੱਲੋ ਆਪਾਂ ਚੱਲੀਏ, ਜੇ ਇੰਨੇ ਪ੍ਰੇਮ ਨਾਲ ਆਪਾਂ ਨੂੰ ਬੇਨਤੀਆਂ ਕਰ ਰਿਹਾ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ, ਚੱਲ ਫਿਰ ਚੱਲੀਏ। ਗੁਰੂ ਜੀ ਉਹਦੇ ਨਾਲ ਉਹਦੇ ਘਰ ਪਹੁੰਚੇ ਹਨ। ਉਹਨੇ ਜਾ ਕੇ ਗੁਰੂ ਜੀ ਨੂੰ ਆਪਣੀ ਉਸ ਕੁੱਲੀ ਵਿੱਚ, ਆਪਣੀ ਕਾਨਿਆਂ ਦੀ ਛਪਰੀ ਵਿੱਚ ਜਾ ਕੇ ਬਿਠਾਇਆ ਹੈ ਤੇ ਬੜੇ ਪ੍ਰੇਮ ਨਾਲ ਗੁਰੂ ਜੀ ਦੀ ਸੇਵਾ ਕੀਤੀ ਹੈ।
ਅਤੇ ਕਹਿਣ ਲੱਗਿਆ, ਮਹਾਰਾਜ, ਰਾਤ ਤੁਸੀਂ ਮੇਰੇ ਕੋਲ ਹੀ ਗੁਜ਼ਾਰ ਲਵੋ, ਸਵੇਰ ਚਲੇ ਜਾਣਾ। ਤੇ ਗੁਰੂ ਜੀ ਨੇ ਉੱਥੇ ਰਾਤ ਨੂੰ ਵਿਸ਼ਰਾਮ ਕੀਤਾ ਹੈ। ਤੇ ਉਹਨੇ ਰਾਤ ਨੂੰ ਬੜੀ ਸ਼ਰਧਾ ਨਾਲ ਜੋ ਉਹਦੇ ਕੋਲੇ ਸੀਗਾ, ਉਹਨੇ ਉਹ ਪ੍ਰਸ਼ਾਦਾ ਬਣਾਇਆ ਹੈ ਤੇ ਉਹਦੇ ਕੋਲੇ ਇੱਕ ਟੁੱਟਾ ਜਿਹਾ ਮੰਜਾ ਹੈ, ਉਹਨੇ ਉਸੇ ਤੇ ਹੀ ਗੁਰੂ ਪਾਤਸ਼ਾਹ ਜੀ ਨੂੰ ਵਿਸ਼ਰਾਮ ਕਰਨ ਵਾਸਤੇ ਕਿਹਾ ਹੈ, ਮਹਾਰਾਜ, ਤੁਸੀਂ ਇਸ ਤੇ ਵਿਸ਼ਰਾਮ ਕਰ ਲਵੋ। ਤੇ ਉਹ ਆਪ ਥੱਲੇ ਸੌਂ ਗਿਆ ਹੈ ਭੁੰਜੇ, ਤੇ ਮਰਦਾਨੇ ਵਾਸਤੇ ਵੀ ਇੱਕ ਥੱਲੇ ਆਸਣ ਲਾਇਆ ਹੈ। ਤੇ ਗੁਰੂ ਜੀ ਨੇ ਰਾਤ ਉਹਦੇ ਘਰੇ ਬਿਤਾਈ ਹੈ। ਤੇ ਜਦੋਂ ਰਾਤ ਨੂੰ ਵਿਸ਼ਰਾਮ ਕਰਕੇ ਜਦੋਂ ਸਵੇਰੇ ਦਿਨ ਚੜ੍ਹਿਆ ਹੈ ਤੇ ਗੁਰੂ ਮਹਾਰਾਜ ਉੱਥੋਂ ਜਾਣ ਲੱਗੇ ਹਨ ਸੰਗਤ ਜੀਓ। ਤੇ ਜਾਣ ਤੋਂ ਪਹਿਲਾਂ ਗੁਰੂ ਜੀ ਨੇ ਉਸ ਤਰਖਾਣ ਸਿੱਖ ਦਾ, ਜੋ ਬੜਾ ਗਰੀਬ ਹੈ, ਜੋ ਉਹਦੀ ਛੰਨ ਹੈ, ਝੋਪੜੀ ਹੈ ਕਾਨਿਆਂ ਵਾਲੀ, ਗੁਰੂ ਜੀ ਨੇ ਉਹ ਤੋੜ ਕੇ ਭੰਨ ਕੇ ਸੁੱਟ ਦਿੱਤੀ। ਤੇ ਉਹਦੇ ਜੋ ਬਰਤਨ ਹਨ ਮਿੱਟੀ ਦੇ, ਉਹ ਵੀ ਗੁਰੂ ਜੀ ਨੇ ਤੋੜ ਭੰਨ ਕੇ ਸੁੱਟ ਦਿੱਤੇ। ਤੇ ਜਿਹੜਾ ਮੰਜਾ ਉਹਨੇ ਦਿੱਤਾ ਸੀ ਗੁਰੂ ਜੀ ਨੂੰ ਰਾਤ ਨੂੰ ਸੌਣ ਵਾਸਤੇ, ਗੁਰੂ ਜੀ ਨੇ ਉਹ ਵੀ ਤੋੜ ਕੇ ਭੰਨ ਕੇ ਸੁੱਟ ਦਿੱਤਾ। ਤੇ ਜਾਣ ਲੱਗੇ ਨੇ ਪਾਤਸ਼ਾਹ ਉਹਦੀ ਕੁੱਲੀ ਨੂੰ ਅੱਗ ਲਾਤੀ ਹੈ, ਉਹਦੇ ਸਮਾਨ ਨੂੰ ਅੱਗ ਲਾਤੀ, ਸਾੜ ਕੇ ਸੁਆਹ ਕਰਤਾ ਹੈ। ਤੇ ਫਿਰ ਵੀ ਉਹ ਤਰਖਾਣ, ਉਹ ਸਿੱਖ ਚੁੱਪ ਕਰਕੇ ਖੜਾ ਹੈ ਹੱਥ ਜੋੜ ਕੇ, ਕੁਝ ਵੀ ਨਹੀਂ ਬੋਲਦਾ ਮੂੰਹ ਵਿੱਚੋਂ। ਤੇ ਜਦੋਂ ਗੁਰੂ ਜੀ ਉੱਥੋਂ ਜਾਣ ਲੱਗੇ ਹਨ ਤੇ ਉਹ ਕਹਿਣ ਲੱਗਿਆ, ਮਹਾਰਾਜ, ਚੱਲੋ ਮੈਂ ਤੁਹਾਨੂੰ ਤੋਰ ਕੇ ਆਵਾਂ, ਤੁਹਾਨੂੰ ਪਿੰਡ ਤੋਂ ਬਾਹਰ ਛੱਡ ਕੇ ਆਵਾਂ। ਤੇ ਜਦੋਂ ਗੁਰੂ ਜੀ ਉੱਥੋਂ ਚੱਲ ਪਏ, ਉਸਨੇ ਗੁਰੂ ਜੀ ਨੂੰ ਆਪਣੇ ਨਗਰ ਤੋਂ ਬਾਹਰ ਤੋਰ ਕੇ ਗੁਰੂ ਜੀ ਤੋਂ ਆਗਿਆ ਲੈ ਕੇ ਵਾਪਸ ਆਪਣੇ ਪਿੰਡ ਵੱਲ ਆ ਗਿਆ ਹੈ। ਤੇ ਗੁਰੂ ਜੀ ਨੂੰ ਭਾਈ ਮਰਦਾਨਾ ਕਹਿਣ ਲੱਗਿਆ, ਮਹਾਰਾਜ, ਉਸ ਸਿੱਖ ਨੇ ਇਤਨੀ ਸ਼ਰਧਾ ਨਾਲ ਆਪਣੀ ਸੇਵਾ ਕੀਤੀ ਹੈ, ਰਾਤ ਨੂੰ ਉਹਨੇ ਆਪਣੇ ਘਰ ਆਪਾਂ ਨੂੰ ਵਿਸ਼ਰਾਮ ਕਰਾਇਆ ਹੈ, ਤੇ ਤੁਹਾਨੂੰ ਮਹਾਰਾਜ ਉਸ ਤੇ ਇੰਨਾ ਗੁੱਸਾ ਕਿਉਂ ਆਇਆ ਹੈ? ਤੁਸੀਂ ਇੰਜ ਕਿਉਂ ਕੀਤਾ ਮਹਾਰਾਜ? ਤੁਸੀਂ ਉਸ ਦਾ ਸਾਰਾ ਕੁਝ ਤੋੜ ਭੰਨ ਕੇ ਉਹਦੇ ਘਰ ਨੂੰ ਅੱਗ ਲਾ ਦਿੱਤੀ ਹੈ। ਤੇ ਇਹ ਮਹਾਰਾਜ, ਤੁਸੀਂ ਇਹਦਾ ਇਸ ਤਰ੍ਹਾਂ ਉਸ ਨਾਲ ਕਿਉਂ ਕੀਤਾ? ਤੁਹਾਨੂੰ ਇੰਨਾ ਗੁੱਸਾ ਕਿਉਂ ਆਇਆ ਉਸ ਸਿੱਖ ਤੇ? ਗੁਰੂ ਜੀ ਨੇ ਕਿਹਾ, ਮਰਦਾਨਿਆ, ਉਸ ਨੇ ਜੋ ਸਾਡੀ ਸੇਵਾ ਕੀਤੀ ਹੈ, ਉਹਦੀ ਸੇਵਾ ਪ੍ਰਵਾਨ ਹੋ ਗਈ। ਮਰਦਾਨਾ ਕਹਿਣ ਲੱਗਾ, ਮਹਾਰਾਜ, ਸੇਵਾ ਉਹਦੀ ਪ੍ਰਵਾਨ ਕਿਵੇਂ ਹੋ ਸਕਦੀ ਹੈ? ਉਹਦਾ ਤਾਂ ਆਪਾਂ ਬੜਾ ਨੁਕਸਾਨ ਕਰਤਾ ਹੈ। ਉਹ ਵਿਚਾਰਾ ਹੁਣ, ਉਹਦੇ ਕੋਲ ਤਾਂ ਹੁਣ ਰਹਿਣ ਵਾਸਤੇ ਘਰ ਵੀ ਨਹੀਂ ਰਿਹਾ। ਉਹ ਹੁਣ ਕੀ ਕਰੇਗਾ, ਕਿੱਥੇ ਰਹੇਗਾ, ਕਿੱਥੇ ਸੌਵੇਗਾ?
ਮਰਦਾਨਾ ਇਸ ਤਰ੍ਹਾਂ ਗੱਲਾਂ ਕਰ ਰਿਹਾ ਗੁਰੂ ਜੀ ਦੇ ਨਾਲ, ਪਰ ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਤੂੰ ਬਾਹਲਾ ਨਾ ਸੋਚ ਤੇ ਵਾਹਿਗੁਰੂ ਕਰਦਾ ਕਰਦਾ ਸਾਡੇ ਪਿੱਛੇ ਤੁਰਿਆ। ਤੇ ਗੁਰੂ ਜੀ ਉਹਦੇ ਨਾਲ ਗੱਲਾਂ ਕਰਦੇ ਕਰਦੇ ਅੱਗੇ ਤੁਰ ਗਏ। ਤੇ ਤਰਖਾਣ ਨੇ ਜਦ ਵਾਪਸ ਆਪਣੇ ਘਰ ਵੱਲ ਆਇਆ ਹੈ ਨਾ ਸੰਗਤ ਜੀ, ਉਹ ਉੱਥੇ ਪਹੁੰਚ ਗਿਆ ਜਿੱਥੇ ਉਹਦਾ ਘਰ ਸਾੜਿਆ ਸੀ ਗੁਰੂ ਨਾਨਕ ਦੇਵ ਜੀ ਨੇ। ਉਹ ਆ ਕੇ ਵੇਖਦਾ ਹੈ ਤੇ ਬੜਾ ਹੈਰਾਨ ਹੁੰਦਾ ਹੈ ਤੇ ਸੋਚਦਾ ਹੈ, ਇਹ ਕਿੱਦਾਂ ਹੋ ਸਕਦਾ ਹੈ? ਜਦੋਂ ਉਹ ਵਾਪਸ ਆਪਣੀ ਉਸ ਜਗ੍ਹਾ ਤੇ ਆਇਆ ਹੈ, ਉਹਨੇ ਵੇਖਿਆ ਕਿ ਜਿੱਥੇ ਉਹਦੀ ਕੁੱਲੀ ਸਾੜੀ ਸੀ, ਉੱਥੇ ਇੱਕ ਬੜਾ ਸੁੰਦਰ ਮਹਿਲ ਬਣਿਆ ਹੋਇਆ ਹੈ ਤੇ ਆਸੇ-ਪਾਸੇ ਬੜੀ ਹਰਿਆਲੀ ਹੈ, ਚਹਿਲ ਪਹਿਲ ਬਣੀ ਹੋਈ ਹੈ ਤੇ ਹਰ ਤਰ੍ਹਾਂ ਦੇ ਪਦਾਰਥ, ਸੋਹਣੇ ਵਸਤਰ, ਉਹਦੇ ਜਿਹੜੇ ਭਾਂਡੇ ਟੁੱਟੇ ਸੀ ਉਸ ਤਰ੍ਹਾਂ ਦੇ ਭਾਂਡੇ, ਸੋਨੇ ਦੇ ਭਾਂਡੇ ਉਹਦੇ ਘਰੇ ਬਣੇ ਹੋਏ ਹੈ। ਇਹ ਸਭ ਕੁਝ ਵੇਖ ਕੇ ਤਰਖਾਣ ਬੜਾ ਹੈਰਾਨ ਹੁੰਦਾ ਹੈ ਤੇ ਅੰਦਰੋਂ ਅੰਦਰੀ ਸੋਚਦਾ ਹੈ ਕਿ ਮੈਨੂੰ ਇਉਂ ਲੱਗਦਾ ਹੈ ਕਿ ਉਹ ਰੱਬ ਮੇਰੇ ਘਰੇ ਆਇਆ ਸੀ। ਉਹ ਪਛਤਾਉਣ ਲੱਗਾ ਹੈ ਕਿ ਉਸ ਗੱਲ ਦਾ ਮੈਨੂੰ ਪਹਿਲਾਂ ਕਿਉਂ ਨਹੀਂ ਪਤਾ ਲੱਗਿਆ, ਤਾਂ ਮੈਂ ਉਹਨਾਂ ਨੂੰ ਆਪਣੇ ਕੋਲ ਹੀ ਰੱਖ ਲੈਂਦਾ। ਇਹ ਗੱਲਾਂ ਸੋਚਦਾ ਹੈ ਤੇ ਅੰਦਰੋਂ ਅੰਦਰੀ ਅਰਦਾਸਾਂ ਕਰਦਾ ਹੈ ਕਿ ਮਹਾਰਾਜ, ਦੁਬਾਰਾ ਮੇਰੇ ਘਰੇ ਕਦੋਂ ਆਉਂਗੇ ਮਹਾਰਾਜ? ਉਸ ਤੋਂ ਬਾਅਦ ਗੁਰੂ ਜੀ ਅੱਗੇ ਚਲੇ ਜਾਂਦੇ ਹਨ।